ਸਾਨੂੰ ਬਹੁਤ ਮਾਣ ਆਪਣੀ ਬੇਟੀ ਤੇ ਉਹਦੀ ਮਿਹਨਤ ਰੰਗ ਲਿਆਈ ਆ ਕਿ ਕਿਰਪਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਬਾਬਾ ਜੋਗਾ ਸਿੰਘ ਜੀ ਦੀ ਤਰਨਾਦਰ ਤਰਨਾਦਰ ਵਾਲਿਆਂ ਦੀ ਉਹਨਾਂ ਦੀਆਂ ਦਾਸਾਂ صدਕਾ ਬੇਟੀ ਇੱਥੇ ਤੱਕ ਪਹੁੰਚੀ ਉਹਦੀ ਮਿਹਨਤ ਤੇ ਉਹਨਾਂ ਦੀ ਕਿਰਪਾ ਮਾਫ ਕਰਨਾ ਬਾਕੀ ਇਹਦਾ ਸਕੂਲ ਦਾ ਸਟਾਫ ਹੀ ਬਹੁਤ ਮਿਹਨਤੀ ਸੀ ਉਹ ਡੌਲੀ ਮੈਡਮ ਗੁਰਦੀਸ਼ ਮੈਡਮ ਅਮਨਦੀਪ ਮੈਡਮ ਉਹ ਬੜੇ ਇਹਦੇ ਤੋਂ ਇੰਪ੍ਰੈਸਨ ਦੇ ਸੀ ਤੇ ਬੜੀ ਇੰਟੈਲੀਜੈਂਟ ਐਡਮਿਸ਼ਨ ਹੋਲਡਰ ਬੱਚਾ ਸਾਡਾ ਜਦੋਂ ਉਹਨੂੰ ਜੰਪ ਕਰਾਇਆ ਉਦੋਂ ਵੀ ਪ੍ਰਿੰਸੀਪਲ ਸਰ ਕਹਿੰਦੇ ਵੀ ਤੁਸੀਂ ਸਾਡੀ ਬੱਚੀ ਦੇ ਉਹਨਾਂ ਦਾ ਪਹਾ ਨਹੀਂ ਜਿੰਨੇ ਨੰਬਰ ਲੈ ਕੇ ਜਾਂਦੀ ਆ ਤੁਸੀਂ ਪੀਸ਼ਨ ਡਾਊਨ ਕਰ ਦੇਣੀ ਆ ਮੈਂ ਕਹਾਂ ਇਹ ਜ਼ਿੰਮੇਵਾਰੀ ਮੇਰੀ ਆ ਮੈਂ ਮਿਹਨਤ ਕਰਾਉਂਗੀ ਕਿ ਉਹ ਉਸੇ ਪੋਜੀਸ਼ਨ ਤੇ ਕਾਇਮ ਰਹੂਗੀ ਤੇ ਬਾਕੀ ਪੰਜ ਗ੍ਰੇਡ ਸਕੂਲ ਦਾ ਗੁਰੂ ਹਰਾਈ ਇੰਟੈਲੀਜੈਂਟ ਰਹਿ ਗਿਆ ਸਕੂਲ ਅਕੈਡਮੀ ਜਿਹੜੀ ਆ ਉਹਦਾ ਵੀ ਬਹੁਤ ਯੋਗਦਾਨ ਇਹਦੀ ਮਿਹਨਤ ਰੰਗ ਲਿਓਣ ਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪਰਮੈਡੀ ਤੇ ਚਲੋ ਦਾ ਕੇ ਦਾ ਮਾਨ ਕੀਤਾ ਤੈਂ ਦਾ ਮਾਣ ਹੈ ਪੰਜਾਬ ਦਾ ਮਾਣ ਹੋਇਆ ਵਾ ਬਹੁਤ ਖੁਸ਼ੀ ਦੀ ਗੱਲ ਆ ਮੇਰੀ ਧੀ ਨੇ ਇੱਡੇ ਤੱਕ ਦੇ ਅਹੁਦੇ ਤੱਕ ਉਹਦੇ ਨਾਲ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਦਾ ਹੁਦਰੀ ਦੇ ਹਾਲਵਾ ਦਾ ਤਾਜਗਾਚ ਖੁੱਲੇ ਬੜੇ ਆ ਤੇ ਉੱਥੋਂ ਮੁੜ ਕੇ ਬਾਅਦ ਵਿੱਚ ਬੇਰ ਕਾਜ ਦੇ ਲਾਇਕ ਬਹੁਤ ਸਾਲਾ ਉਹਨੂੰ ਬਾਅਦਾਂ ਮੁੜ ਕੇ ਆਪਣੇ ਟਰਾਈ ਕਰ ਲਈ ਕੈਂਡੀਡਾ ਦੀ ਤੇ ਪਹਿਲੋਂ ਬੇਟੀ ਗਈ ਬਾਅਦ ਵਿੱਚ ਬੇਟਾ ਗਿਆ ਆਪਣੇ ਕਾਸ਼ਦੀਪ ਸਿੰਘ ਇਹ ਆਪਣੇ ਥੋੜੇ ਲੇਟ ਗਿਆ 6 ਮਹੀਨੇ ਉੱਥੇ ਜਾ ਕੇ ਚਲੋ ਮਿਹਨਤ ਕੀਤੀ ਐ 에어ਪੋਰਟ ਤੇ ਪਹਿਲਾਂ ਜਲਾ ਜਾ ਰਹੀ ਹੈ ਸਾਡੀ ਗੱਡੀ ਤੇ ਉਸ ਤੋਂ ਮੜ ਕੇ ਬਾਅਦ ਚਲੋ ਜੀ ਉੱਥੋਂ ਬੜੀ ਪੁਲਿਸ ਕੰਮੀ ਨੂੰ ਜਾਣਾ ਵਾ ਮੈਂ ਚਲ ਵਧੀਆ ਪੋਸਟ ਰਾਈ ਕੀਤੀ ਤੇ ਬਹੁਤ ਵਧੀਆ ਅੱਜ ਉਹਦੇ ਮਿਲ ਸਕਤੇ ਅਸੀਂ ਤੇ ਅੱਜ ਬੜੇ ਖੁਸ਼ੀ ਹਾਲਾ ਸਾਰਾ ਸਾਡਾ ਪਰਿਵਾਰ ਬੀਠਾ ਵਾ ਤੁਹਾਡਾ ਬਹੁਤ ਧੰਨਵਾਦ ਆ ਆਪਣੇ ਆਪਣੇ ਦੇਸ਼ ਤੇ ਗਏ ਜੀ ਐਕਚੁਅਲੀ ਮੇਰੀ ਸਿਸਟਰ ਗਈ ਸੀ 2 ਮਹੀਨੇ ਪਹਿਲਾਂ ਉਹ ਗਈ ਸੀ ਆਈ ਥਿੰਕ ਦਿਸੰਬਰ 15 2015 ਵਿੱਚ ਤੇ ਉਸ ਤੋਂ ਬਾਅਦ 2 ਮਹੀਨੇ ਬਾਅਦ ਮੈਚ ਲੱਗਿਆ ਸੀ ਫਰਵਰੀ 16 ਵਿੱਚ ਤੇ ਵਾ ਕੱਟੇ-ਕੱਟੇ ਗਏ ਸੀਗੇ ਆਪਾਂ ਦੋਨੋਂ ਮੈਂ ਗਿਆ ਸੀਗਾ ਵੈਨੀਪੈਗ ਤੇ ਉਹ ਗਈ ਸੀ ਸਰੀ ਸਦਾ ਉਥੇ ਗ੍ਰੈਂਡਪੈਰੈਂਟਸ ਉੱਥੇ ਸੀਗੇ ਤੇ ਦਾਦਾ ਜੀ ਡੀਐਸਪੀ ਸਾਹਿਬ ਦਾ ਡੀਐਸਪੀ ਸੀਗੇ ਤੇ ਉਹ ਉੱਥੇ ਸੀਗੇ ਜਾ ਕੇ ਵਸ ਗਏ ਸੀ ਤੇ ਉਸ ਤੋਂ ਬਾਅਦ ਫਿਰ ਛੋਟੀ ਭੈਣ ਉਹ ਸਦਾ ਉਹਨਾਂ ਕੋ ਚਲੀ ਗਈ ਤੇ ਮੈਂ ਵੈਨੀਪੈਗ ਚ ਲੱਗ ਗਿਆ ਮੈਂ ਵੈਨੀਪੈਗ ਉੱਥੇ ਜਾ ਕੇ ਪੜ੍ਹਾਈ ਕੀਤੀ ਤੇ ਉਤੋਂ ਪੀਆਰਓ ਕੇ ਤੇ ਮੈਂ ਫਿਰ ਸਿੱਧਾ ਭੈਣ ਕੋ ਚਲਾ ਗਿਆ ਉੱਥੇ ਮੈਂ ਤੇ ਦੋਨੋਂ ਗਜ਼ਲ ਦੀ ਦੋਨੋਂ ਕੱਟੇ ਰਹਿਣੇ ਉੱਤੇ ਜੀ ਉਹ ਐਕਚੁਅਲੀ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਸੀ ਇਹ ਟੈਂਪਟਨ ਦੀ ਤੇ ਪ੍ਰਤੀਯੋਗ ਦੀ ਇੱਕ ਵਾਰੀ ਇੱਕ ਵਾਰੀ ਪਹਿਲੀ ਵਾਰ ਨਾ ਕੀਤੀ ਸੀ ਕਰੈਕਸ਼ਨ ਆਫਿਸਰ ਰਿਵਿਊ ਕੀਤੀ ਸੀਗੀ ਤੇ ਉਹਦੇ ਵਿੱਚੋਂ ਚਲੋ ਇੱਕ ਟੈਸਟ ਹੋਰ ਆ ਗਿਆ ਸੀ ਉਸ ਤੋਂ ਬਾਅਦ ਫਿਰ ਉਹ ਤੋਂ ਬਾਅਦ ਫਿਰ ਆਰਸੀਐਪੀ ਦਾ ਟਰਾਈ ਕੀਤਾ ਉਹਦੇ ਵਿੱਚ ਮਿਹਨਤ ਕੀਤੀ ਉਹਨਾਂ ਨੇ ਤੇ ਆਪਣੀ 6 ਮਹੀਨੇ ਦੀ ਉੱਤੇ ਦੀ ਟ੍ਰੇਨਿੰਗ ਸੀਗੀ ਟ੍ਰੇਨਿੰਗ ਪੂਰੀ ਕੰਪਲੀਟ ਕੀਤੀ ਤੇ ਫਿਰ ਕੰਪਲੀਟ ਕਰਕੇ ਤੇ ਗ੍ਰੈਜੂਏਟ ਹੋ ਕੇ ਉੱਥੋਂ ਆ। ਉਹ ਐਕਚੁਅਲੀ ਜੀ ਬੜੀ ਟ੍ਰੇਨਿੰਗ ਕਰਨੀ ਪੈਂਦੀ ਜੀ ਉੱਥੇ। ਆ ਨਾਲੇ ਟੈਸਟ ਕਾਫੀ ਨੇ ਆ ਉਤੇ ਨਾਲੇ ਸਿਰੇ ਸਵਕਤੇ ਮਿਲ ਗਏ ਜਿੱਦਾਂ ਮੰਨ ਲਓ ਕਿ ਆਰਮੀ ਦੀ ਟ੍ਰੇਨਿੰਗ ਨਹੀਂ ਹੁੰਦੀ ਤੇ ਜਦ ਇੰਡੀਆ ਵਿੱਚ ਜਾਂ ਬਿਲਕੁਲ ਹੀ ਉੱਥੇ ਆ ਤੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਆ RCMP ਦੀ ਜਾਂ ਫਿਰ ਸਰਕਾਰੀ ਦੀ ਹੁੰਦੀ ਆ ਤੇ ਕਾਫੀ ਮਿਹਨਤ ਕਰਨੀ ਪੈਂਦੀ ਆ। ਇਹ ਕੋਨਾਂ ਨੇ ਸਕੇਜੂਲ ਦਿੱਤਾ ਹੁੰਦਾ ਕਿ 5 ਵਜੇ ਤੀਸ ਵੇਰੇ ਉੱਠਣਾ 5 ਵਜੇ ਉੱਠਣਾ ਤੇ ਤੇ 10 ਵਜੇ ਤੀ ਸੌਣਾ ਰਾਤ ਦੇ 10 ਵਜੇ ਇਹ ਪੂਰਾ ਸਕੇਜੂਲ ਹੁੰਦਾ ਜੇ ਲੇਟ ਹੋ ਗਏ ਤੇ ਇਹ ਤੁਹਾਨੂੰ ਪਨਿਸ਼ ਕਰਨਾ ਉਹਨਾਂ ਨੇ ਐਕਸਰਸਾਈਜ਼ ਦੇਣੀ ਆ ਉਹਨਾਂ ਨੂੰ ਕੋਈ ਕਰੋ ਆ ਜਾ ਕੇ ਦੌੜ ਲਾ ਕੇ ਆਓ 2 ਕਿਲੋਮੀਟਰ ਦੌੜ ਲਾਓ ਨਹੀਂ ਤੇ ਬੈਗ 5 ਕਿਲੋ ਦਾ ਬੈਗ ਚੁੱਕਣਾ ਤੇ ਉਹਦੀ ਜਾ ਕੇ ਦੌੜ ਲਾ ਕੇ ਆਓ ਤੇ ਐਦਾਂ ਦੀ ਐਕਸਰਸਾਈਜ਼ ਕਰਨੀ ਆ ਜੀ ਆ ਜੀ ਕਾਫੀ ਡਾਫਾ ਉੱਤੇ ਨਾਲੇ ਉਹ ਇਹ 12 ਘੰਟੇ ਦੀ ਸ਼ਿਫਟ ਹੁੰਦੀ ਹੈ ਉਹਨਾਂ ਦੀ 4 ਦਿਨ ਲਗਾਤਾਰ ਕੰਮ ਹੁੰਦਾ ਤੇ ਕਈ ਵਾਰੀ ਤਾਂ ਐਦਾਂ ਹੁੰਦਾ ਕਿ 5 ਦਿਨ ਵੀ ਉਹਨਾਂ ਨੂੰ ਕਰਨਾ ਪਿਆ ਜਾਂਦਾ ਜਦੋਂ ਕਿਤੇ ਕੋਈ ਕੋਈ ਇਨਸੀਡੈਂਟ ਕੋਈ ਹੈਪਨ ਹੋ ਜਾਏ ਤੇ ਉੱਥੇ ਉਹਨਾਂ ਨੂੰ ਬੰਦਿਆਂ ਦੀ ਲੋਡ ਪਵੇ ਤੇ ਜਿਹੜੇ ਬੰਦੇ ਆਫ ਹੁੰਦੇ ਉਹਨਾਂ ਨੂੰ ਵੀ ਬੁਲਾਉਂਦੇ ਆ ਕੈਂਪਰਜੈਂਸੀ ਵਿੱਚ ਕਹਿੰਦੇ ਆ ਕਿ ਆਓ ਤੁਹਾਨੂੰ ਲੋਡ ਪਾ ਹੋਰ ਤੇ 12-12 ਘੰਟੇ ਦੀ ਹੁੰਦੀ ਆ ਉੱਤੇ ਵੀ ਤੇ ਐਦਾਂ ਹੁੰਦਾ ਕਿ 2-3 ਦਿਨ ਦਿਨੇ ਹੁੰਦੀ ਆ ਫਿਰ 2-3 ਦਿਨ ਰਾਤ ਹੁੰਦੀ ਆ 4-4 ਦਿਨ ਐਦਾਂ ਐਦਾਂ ਕਰਕੇ ਹੁੰਦੀ ਆ ਜੀ ਨਹੀਂ ਜੀ ਬਿਲਕੁਲ ਉੱਥੇ ਪਰਲ ਹੋਣੀ ਵੱਜਦੀ ਆ ਉੱਥੇ ਉਹਨਾਂ ਨੇ ਕੈਮਰੇ ਲਾਏ ਹੁੰਦੇ ਆ ਤੇ ਨਾ ਛਾਤੀ ਉੱਤੇ ਕੈਮਰੇ ਲਾਏ ਹਰੇਕ ਪੁਲਿਸ ਤੋਂ ਉਹਨਾਂ ਦਾਵਾ ਤੇ ਉਹ 24 ਘੰਟੇ ਰਿਕਾਰਡ ਹੁੰਦਾ ਤੇ ਉੱਥੇ ਫਰਲੋ ਨਹੀਂ ਵੱਤ ਸਕਦੀ ਕੁਝ ਵੀ ਇਦਾਂ ਨਾ ਹੀ ਉੱਤੇ ਵੱਲੇ ਕੁਝ ਵੀ ਨਹੀਂ ਹੋ ਸਕਦਾ